ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਤਿੰਨ ਵੱਛੀਆਂ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਲਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਠੀਕ ਹੈ ਜੀ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ, ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਵੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਬਾਈ ਸੋਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਨੰਬਰ ਭਰਾ ਆਪਣਾ?
ਮੋਬਾਈਲ ਨੰਬਰ ਹੈਗਾ 6283579218 ਬਾਈ।
ਠੀਕ ਹੈ ਜੀ।
ਹਾਂਜੀ।
ਹਾਂਜੀ, ਇਹ ਵੱਡੀ ਵੱਛੀ ਦੀ ਜਾਣਕਾਰੀ ਦਿਓ ਜੀ।
ਬਾਈ ਵੱਡੀ ਵੱਛੀ ਮੂੰਹੋਂ ਖੀਰੀ ਆ।
ਹਾਂਜੀ।
ਤੇ ਟੀਕੇ ਦੇ ਬਿਲਕੁਲ ਕਾਬਲ ਆ ਬਾਈ।
ਠੀਕ ਹੈ ਜੀ।
ਹਾਂਜੀ ਬਾਈ, ਮੁੱਲ ਇਹਦਾ 28,000।
ਰੇਟ 28,000।
ਹਾਂਜੀ ਬਾਈ।
ਲੋ ਭਰਾ, ਕੱਦ ਕੁੱਦ ਸੁੱਖ ਨਾ ਕਰਨ
ਕੱਦ ਦੇਖੋ ਬਾਈ ਕਿੱਡਾ, ਐਡੀਆਂ ਤਾਂ ਗਾਈਆਂ ਦਾ ਕੱਦ ਹੁੰਦਾ।
ਹਾਂਜੀ ਹਾਂਜੀ, ਟੌਪ ਦੀ ਵੱਛੀ ਹੈ ਜੀ, ਦੇਖ ਸਕਦੇ ਹੋ। ਮੋੜ ਲਾ ਭਰਾ, ਮੋੜ ਲਾ।
ਚਾਰ ਥਣ ਆ ਬਾਈ।
ਠੀਕ ਹੈ ਜੀ।
ਨਰਾਲੇ ਦੇਖੋ।
ਦੇਖ ਸਕਦੇ ਭਰਾ।
ਹਾਂ।
ਲਓ ਜੀ, ਰੇਟ ਬਾਈ ਨੇ ਜਮਾਂ ਜਾਇਜ਼ ਹੀ ਦੱਸਿਆ, 28,000। ਠੀਕ ਹੈ ਜੀ, ਚੈੱਕ ਕਰ ਸਕਦੇ ਹੋ।
ਮੂੰਹੋਂ ਬਾਈ ਨਾ ਖੀਰੀ ਆ।
ਹਾਂਜੀ ਹਾਂਜੀ, ਖੀਰੀ ਹੈ ਦੰਦਾਂ ਦੇਖ ਲਓ।
ਦੰਦਾਂ ਤੋਂ।
ਹਾਂਜੀ, ਕੱਦ ਕੁੱਦ ਸੁੱਖ ਨਾ ਕਰਨ ਠੀਕ ਹੈ ਜੀ, ਠੀਕ ਹੈ।
ਕੱਦ ਪੂਰਾ ਬਾਈ, ਡਬਲ ਗਾਂ ਗਈ। ਹਾਂਜੀ ਬਾਈ।
ਹਾਂਜੀ ਬਾਈ, ਦੂਜੇ ਨੰਬਰ ਵਾਲੀ ਦੱਸੋ ਜੀ।
ਦੂਜੀ ਵੱਛੀ ਵੀ ਬਾਈ ਖੀਰੀ ਆ, ਚਾਰ ਥਣ ਆ।
ਹਾਂਜੀ।
ਮੁੱਲ ਬਾਈ 26,000।
ਰੇਟ 26,000।
ਹਾਂਜੀ ਬਾਈ।
ਲੋ ਭਰਾ, ਦੇਖ ਸਕਦੇ ਹੋ, ਥਣ ਚਾਰ ਨੂੰ ਨਿਕਲ।
ਹਾਂ, ਇਹਦੇ ਵੀ ਚਾਰ ਹੀ ਆ ਥਣ।
ਠੀਕ ਹੈ ਜੀ। ਲਓ ਜੀ, ਤੋਰ ਦੋ। ਲੋ ਭਰਾ, ਚੈੱਕ ਕਰ ਸਕਦੇ ਹੋ, ਰੇਟ ਵੀ ਬਾਈ ਨੇ ਦੱਸਤਾ ਤੇ ਫੇਸ ਵੀ।
ਜਿੰਦ ਜਾਨ ਵਾਲੀਆਂ ਪਲੀਆਂ ਹੋਈਆਂ ਵੱਛੀਆਂ ਬਾਈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਨੂੰ ਵੱਧ ਫੋਲੋ ਕਰੋ। ਹਾਂਜੀ ਬਾਈ।
ਇਹ ਬਾਈ ਜਰਸੀ ਬੱਚਾ ਗਾ।
ਹਾਂਜੀ।
ਇਹ ਹੋਊਗਾ ਬਾਈ 8, 9, 10 ਕੁ ਮਹੀਨਿਆਂ ਦੇ ਵਿੱਚ ਹੋਊਗਾ। ਚਾਰ ਥਣ ਇਹਦੇ ਵੀ ਨਰਾਲੇ, ਝੋਲੀ।
ਠੀਕ ਹੈ ਜੀ।
ਮੁੱਲ ਇਹਦਾ 13,500।
ਠੀਕ ਹੈ, ਰੇਟ 13,500 ਭਰਾ। ਬਾਈ ਦੇ ਰੇਟ ਜਮਾਂ ਜਾਇਜ਼ ਹੁੰਦੇ ਆ, ਖਿੱਚਵੇਂ ਜਾਇਜ਼ ਆ। ਵੱਛੀ ਵੀ ਕਿਆ ਬਾਤ ਆ।
ਹਾਂ, ਚੌਕ ਦੰਗ ਦੇਖ ਬਾਈ ਵੱਛੀ ਦੀ।
ਹਾਂਜੀ ਹਾਂਜੀ।
ਲੈ, ਚਾਰ ਥਣ ਆ ਬਾਈ ਨਰਾਲੇ। ਲੈ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ, ਕੋਈ ਫੋੜ ਸਾਂਗ ਨਹੀਂ।
ਕੋਈ ਫੋੜ ਸਾਂਗ ਨਹੀਂ, ਸਾਰੇ ਵੱਛੀਆਂ ਦੇ ਤਿੰਨੇ
ਮਾੜਾ ਮੂੰਹ ਦਿਖਾ ਵੀਰੇ, ਮੂੰਹ ਦਿਖਾ ਇੱਧਰ, ਮੂੰਹ ਘੱਟ ਦਿਖਾ। ਵੈਸ ਇੱਧਰ ਲਿਆ, ਵੈਸ ਬਸ। ਲੋ ਭਰਾ, ਦੇਖ ਫੇਸ ਬਿਊਟੀ ਕਿੰਨੀ ਸੋਹਣੀ ਆ, ਦੇਖੋ ਜੀ। ਠੀਕ ਹੈ ਜੀ, ਬਾਈਆਂ ਨੇ ਆਪਾਂ ਨੂੰ ਤਿੰਨਾਂ ਦੇ ਰੇਟ ਦੱਸ ਤੇ।
ਕੋਈ ਤਿੰਨੇ ਲੈ ਕੇ ਜਾਊਗਾ, ਇਕੱਠਾ ਮਾਣ ਤਾਣ ਕਰ ਦਾਂਗੇ ਬਾਈ।
ਇਕੱਠਾ ਮਾਣ ਤਾਣ ਹੋ ਜਾਊਗਾ ਜੀ?
ਹਾਂਜੀ ਬਾਈ।
ਠੀਕ ਹੈ ਜੀ, ਇਹ ਤਿੰਨੇ ਇਕੱਠੇ ਲੈ ਕੇ ਆਉਣਗੇ।
ਹਾਂਜੀ ਬਾਈ, ਆਹ ਦੇਖ, ਇਹੋ ਜਿਹੀਆਂ ਵੱਛੀਆਂ ਕਿਤੇ ਖੀਰੀਆਂ ਜੰਮਦੀਆਂ ਬਾਈ, ਦੇਖ ਕਿੱਥੇ ਆਉਂਦੀ ਹੈ ਯਾਰ।
ਹਾਂਜੀ ਹਾਂਜੀ ਹਾਂਜੀ।
ਹੈਂ?
ਕਰਮਾਂ ਵਾਲੀ ਦੁੱਧ ਵੀ ਬਹੁਤ ਸੋਹਣਾ ਦਊਗੀ। ਲੇਵਾ ਲੂਵਾ ਵੀ ਬਹੁਤ ਸੋਹਣਾ।
ਹਾਂ, ਚਾਰ ਥਣ ਆ ਬਾਈ, ਕੁਛ ਨਹੀਂ ਕਹਿੰਦੀ ਹੁੰਦੀ, ਝੋਲੀ ਝਾਲੀ ਦੇਖ ਵੱਛੀ ਦੀ। ਲੈ।
ਕਿੰਨੀ ਠੰਡੀ ਸੀਲ ਹੈ ਜੀ। ਠੀਕ ਹੈ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਾਈ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਫੋਲੋਵਰ ਤੇ ਸ਼ੇਅਰ ਕਰਿਆ ਕਰੋ। ਮਿਲਦੇ ਆਂ ਭਰਾ ਅਗਲੀ ਵੀਡੀਓ 'ਚ। Okay, bye.